ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ? ਅਸੀਂ ਸਾਰੇ ਜਾਣੇ ਬਹੁਤ ਵਧੀਆ। ਤੇ ਅੱਜ ਸੋਚਿਆ ਵੀ ਦਿਨ ਹੈਗਾ ਸੰਡੇ ਦਾ, ਵੀ ਸਾਗ ਬਣਾ ਲਈਏ, ਛੋਲਿਆਂ ਦਾ ਸਾਗ ਲਿਆ ਕੇ, ਕਿਉਂਕਿ ਹੁਣ ਇਹ ਵੀ ਜਾਣ ਵਾਲਾ ਹੀ ਆ। ਚਲੋ ਆਖਰੀ ਵਾਰ ਦੇ ਸਾਗ ਬਣਾ ਲਈਏ, ਪਹਿਲੀ ਵਾਰੀ ਬਣਾਉਣਾ ਹਜੇ ਇਹ। ਨਾਲ ਹੀ ਛੋਲੂ ਆ ਤੇ ਨਾਲ ਇੱਕ ਦਿਨ ਬਣਾ ਲਾਂਗੇ ਸਬਜ਼ੀ ਛੋਲੂ ਇਹਦੀ ਨਾ ਕੱਢ ਕੇ, ਵੀ ਸਵਾਦ ਲੱਗਦਾ ਹਨਾ ਹਰੇ ਹਰੇ ਛੋਲੂ ਦੀ ਸਬਜ਼ੀ।
ਬਹੁਤ ਸਵਾਦ ਲੱਗਦੇ ਇਹ।
ਤੇ ਹੂੰ ਤੇ ਛੋਲੂਆ ਕੱਢਣਗੇ ਇਹ, ਮੈਂ ਕੱਢੂੰਗੀ ਸਾਗ। ਸਾਗ ਮੈਂ ਬਣਾਉਂਗੀ ਤੇ ਛੋਲੂਆ ਕੱਢਣਗੇ। ਮੈਂ ਤਾਂ ਛੋਲੂ ਰੱਖਤਾ ਕਿਉਂਕਿ ਅੱਜ ਇਹ ਵਿਹਲੇ ਆ।
ਮੇਰੇ ਵਾਸਤੇ ਰੱਖਤਾ ਹੈ ਸਮਾਨ ਤਿਆਰ ਕਰਕੇ।
ਮੈਂ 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 ਗੁਰਮੇਹਰ ਨੂੰ ਸੁਣਨੇ ਆ, ਮੈਂ ਗੁਰਮੇਹਰ ਤੋਂ ਸੁਣਨੇ ਆ ਪੰਜਾਬੀ ਦੇ, ਇਹਦਾ ਪੰਜਾਬੀ ਦਾ ਪੇਪਰ ਆ।
ਕਹਿੰਦੀ ਬੰਦਾ ਵਿਹਲਾ ਹੀ ਰਹਿਣਾ ਚਾਹੀਦਾ ਅੱਜ। ਉਹ ਮੈਂ ਸੁਣ ਲਊ।
ਤੁਸੀਂ ਤੁਸੀਂ ਸੁਣਨੇ ਨਹੀਂਗੇ, ਤੁਸੀਂ ਇਗਨੋਰ ਕਰਦੇ, ਤੁਸੀਂ ਨਾਲ ਫੋਨ ਲੈ ਕੇ ਬਹਿ ਜਾਂਦੇ ਹੋ। ਫਿਰ ਉਹ ਜਵਾਕ ਹੂੰ ਫਿਰ ਉਹ ਪੇਪਰ ਹੈ ਨਾ, ਫਿਰ ਛੁੱਟੀਆਂ ਘੱਟ ਨੇ ਉਹਨੂੰ ਪੰਜਾਬੀ ਮੂਹਰੇ ਤੇ IT ਮੂਹਰੇ। ਜਦੋਂ ਪੇਪਰ ਖਤਮ ਹੋ ਗਏ ਨਾ ਨਿਆਣਿਆਂ ਦੇ, ਸੁੱਖ ਦੀ ਨੀਂਦ ਲੈਣੀ ਆ ਉਦਣ, ਟੈਨਸ਼ਨ ਫ੍ਰੀ ਹੋ ਕੇ ਪੈਣਾ ਉਦਣ। ਟੈਨਸ਼ਨ ਚੜੀ ਪਈ ਆ ਹੁਣ ਇਹਨਾਂ ਦੇ ਪੇਪਰਾਂ ਦੀ। ਤੇ ਅੱਜ ਬਣਾਵਾਂਗੇ ਸਾਗ, ਬਣਾਵਾਂਗੇ ਚੁੱਲ੍ਹੇ ਤੇ। ਦੇਖਦੇ ਆਂ ਵੀ ਸਾਗ ਬਣਾਈਏ ਸ਼ਾਇਦ ਤੌੜੀ ਦੇ ਵਿੱਚ ਹਨਾ, ਸਵਾਦ ਲੱਗਦਾ ਤੌੜੀ ਵਾਲਾ।
ਤੌੜੀ ਜਿਹੀ ਬਣਾਵਾਂਗੇ।
ਹਜੇ ਮੋਠ ਥੋੜੇ ਜਿਹੇ ਵਿੱਚ ਪਾਉਣੇ ਸੀਗੇ, ਮੋਠ ਹਜੇ ਮਿਲੇ ਨਹੀਂ। ਕਹਿੰਦੇ ਦੁਕਾਨ, ਇੱਕ ਦੁਕਾਨ ਤੇ ਗਏ ਸੀਗੇ, ਉਹ ਕਹਿੰਦੇ ਵੀ ਅਹ ਗਰਮੀ ਕਰਕੇ ਅਸੀਂ ਮੋਠ ਲਿਆਉਣੇ ਬੰਦ ਕਰਤੇ। ਤੇ ਜੇ ਛੋਲਿਆਂ ਦਾ ਸਾਗ ਥੋੜੇ ਜਿਹੇ ਮੋਠ ਪਾ ਦਈਏ ਤੇ ਜਿਹੜਾ ਸਾਗ ਆ ਬਹੁਤ ਟੇਸਟੀ ਬਣਦਾ ਉਹਦੇ ਨਾਲ। ਜ਼ਰੂਰੀ ਹੁੰਦੇ ਆ ਉਹ ਪਾਉਣੇ ਵਿੱਚ, ਟੇਸਟੀ ਬਣਦਾ ਉਹਦੇ ਨਾਲ। ਇੱਕ ਪਾਲਕ ਦੀ ਕੁੱਟੀ ਲਿਆਂਦੀ, ਇੱਕ ਲਿਆਂਦੀ ਮੇਥਿਆਂ ਮੇਥੀ ਦੀ, ਦੋ ਲਿਆਂਦੀ ਆ ਇਹਦੀਆਂ ਛੋਲਿਆਂ ਦੀਆਂ ਸਾਗ ਦੀਆਂ। ਨਾਲੇ ਸਬਜ਼ੀ ਬਣ ਜੂ, ਨਾਲੇ ਸਾਗ ਬਣ ਜੂ। ਬਾਹਲਾ ਬੇਹਾਕੀ ਕਰਨਾ ਤਾਂ ਨੀ ਲਿਆਂਦਾ ਮੈਂ। ਥੋੜੀ ਰੁੱਤ ਵੀ ਇਹੋ ਜਿਹੀ ਹੈ ਨਾ ਹੁਣ,
ਹੂੰ, ਸਹੀ ਗੱਲ ਆ।
ਦੋ ਡੰਗ ਖਾਧਾ ਜਾਊਗਾ। ਸਾਡੇ ਆਸੇ ਪਾਸੇ ਵਾਲੇ ਸਾਰੇ ਲੋਕ ਗਏ ਆਪਦੇ ਆਪਦੇ ਘਰਾਂ ਨੂੰ, ਕੋਈ ਨਾਨਕਿਆਂ ਨੂੰ ਗਏ, ਕੋਈ ਘਰਾਂ ਨੂੰ ਗਏ, ਕੋਈ ਪਿੰਡ ਨੂੰ ਕਿੱਧਰ ਨੂੰ ਗਏ, ਕਿਉਂਕਿ ਸਾਰੇ ਵਿਹਲੇ ਹੋ ਗਏ। ਕੱਲ੍ਹ ਸਾਡੇ ਜਵਾਕਾਂ ਦੇ ਪੇਪਰ ਅਜੇ ਖਤਮ ਨਹੀਂ ਹੋਏ। ਮਹੀਨ ਪੂਰਾ ਮਹੀਨਾ ਪੇਪਰ ਚੱਲਿਆ, ਪੂਰਾ ਮਹੀਨਾ, ਵੀਹ ਨੂੰ ਸ਼ੁਰੂ ਹੋ ਕੇ ਵੀਹ ਨੂੰ ਖਤਮ ਹੋਣੇ ਆ।
ਹੂੰ, ਇੱਕ ਮਹੀਨਾ ਲੱਗ ਗਿਆ ਪੂਰਾ।
ਛੁੱਟੀਆਂ ਵਾਲੀਆਂ ਨੇ ਵਿੱਚ, ਤਾਂ ਕਰਕੇ ਅਸੀਂ ਵੀ ਕੋਈ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਬੱਚਿਆਂ ਕਰਕੇ ਨਾ, ਬੱਚਿਆਂ ਦੇ ਵਿੱਚ ਨਾਲ ਬਿਜ਼ੀ ਹਾਂ ਅਸੀਂ, ਕਿਉਂਕਿ ਇਹਨਾਂ ਦੇ ਕੋਲ ਬਹਿਣਾ ਪੈਂਦਾ, ਫਿਰ ਇਹਨਾਂ ਨੂੰ ਸੁਣਨੇ ਪੈਂਦੇ, ਉਹਨਾਂ ਨੂੰ ਸਮਝਾਉਣਾ ਪੈਂਦਾ ਵਿੱਚ ਕੁਛ ਨਾ ਕੁਛ, ਤਾਂ ਕਰਕੇ ਕੋਈ ਵੀਡੀਓ ਨਹੀਂ ਬਣਦੀ ਸਾਡੇ ਤੋਂ ਹਜੇ ਪ੍ਰੋਪਰ। ਹੁਣ ਬਣਾਇਆ ਕਰਾਂਗੇ ਇਸ ਤੋਂ ਬਾਅਦ ਵਿਹਲੇ ਹੋ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਦੱਸਿਆ ਹੀ ਆ ਬਲਜਿੰਦਰ ਨੇ ਪਹਿਲਾਂ ਵੀ, ਸਾਗ ਧਰਨ ਲੱਗੇ ਆ ਤੇ ਮੇਰੀ ਡਿਊਟੀ ਲੈਤੀ ਔਖੇ ਕੰਮ ਤੇ, ਆਪ ਟੂਸੇ ਤੋੜ ਕੇ ਸਾਂਭ ਲਏ ਤੇ ਆ ਮੈਨੂੰ ਫੜਾ ਤੇ ਕੱਢਣ ਨੂੰ। ਦੱਸ, ਘੰਟਾ ਤਾਂ ਮੈਨੂੰ ਹੋ ਗਿਆ ਲੱਗੇ ਨੂੰ, ਇੰਨੇ ਕੁ ਨਿਕਲੇ ਆ। ਹਲੇ ਦੋ ਹੋਰ ਭਾਂਡੇ ਭਰੇ ਪਏ ਆ, ਇਹ ਵੀ ਕੱਢਣੇ ਆ। ਅੱਗੋਂ ਕਬਾੜ ਲਓ ਫਿਰ, ਹੁਣ ਹਨੇਰਾ ਹੋ ਜਾਊਗਾ, ਸੈਰ ਵੀ ਕਰਨ ਜਾਣਾ ਹੋਊ। ਮੰਮੀ ਹੈ ਨੀ, ਕਿੱਥੇ ਗਏ?
ਅੰਦਰ।
ਅੰਦਰ ਚਲੇ ਗਏ। ਵੀਰ ਲੱਗਿਆ ਤੋਲੀਆਂ ਤੋਰੀਆਂ ਦੀਆਂ ਬੇਲਾਂ ਬੀਜਣ ਲੱਗਿਆ ਮਾਂ ਵੀਰ। ਥੋੜੀ ਜਿਹੀ ਮਿੱਟੀ ਪਾ ਲਾ ਪਹਿਲਾਂ ਚ ਵਿੱਚ ਕਰ ਲਾ ਨਾ, ਮਿੱਟੀ ਬਾਹਰ ਨਹੀਂ ਡਿੱਗੂਗੀ। ਹਾਂ, ਬਹੁਤ ਸਿਆਣਾ ਬਈ ਮੁੰਡਾ।
ਇਹ ਲਿਆਏ ਸੀਗੇ ਦੋ ਬੇਲਾਂ ਤਾਂ ਮਿਲ ਗਈਆਂ ਸੀਗੀਆਂ, ਬੇਲ ਮਹਿੰਗੀ ਬੜੀ ਮਿਲੀ, ਵੀਹ ਰੁਪਏ ਦੀ, ਨਾਲੇ ਪੈਕਟ ਲਿਆਏ ਸੀ। ਇਹ ਦੋ ਵੀ ਦੱਬਦੇ ਯਾਰ। ਹੂੰ ਆ ਲਿਆਏ ਸੀਗੇ ਬੀਜ ਬਾਹਰੋਂ, ਇਹ ਬੀਜ ਦਾਂਗੇ ਹੁਣ। ਪਹਿਲਾਂ ਐਂ ਕਰ, ਕਿੰਨੀ ਕੁ ਹੋ ਗਈ ਮਿੱਟੀ ਇਹ 'ਚ? ਥੋੜੀ ਹੋਰ ਪਾ ਲਾ। ਸੁੱਕ ਗਿਆ ਇਹ?
ਲਗਭਗ ਸੁੱਕ ਹੀ ਗਿਆ,
ਹੁਣ ਤਾਂ ਧੁੱਪ ਵੀ ਚਲੀ ਗਈ, ਰੱਖਣਾ ਹੀ ਪੈਣਾ ਹਨਾ।
ਸੁੱਕ ਗਿਆ।
ਮੈਂ ਵੀ ਨੂੰ ਉੱਧਰ ਕੰਮ ਲਾਤਾ ਬਾੜੀ 'ਚ, ਮੈਂ ਕਿਹਾ ਘਾਹ ਕੱਢ ਦੇ ਮਾੜਾ ਜਿਹਾ, ਉਹ ਘਾਹ ਕੱਢੀ ਜਾਂਦਾ ਬਾੜੀ 'ਚੋਂ। ਕੀ ਹੋ ਗਿਆ?
ਸਾਰੇ ਦਿਨ ਦੀ ਪ੍ਰਾਪਤੀ ਹੈ ਇਹਨਾਂ ਦੀ।
ਸਾਰੇ ਦਿਨ ਦੀ ਨੀ ਹੈਗੀ ਇਹ। ਦੁਪਹਿਰੇ ਤਾਂ ਲੈ ਕੇ ਆਏ ਇੱਕ ਵਜੇ ਤਾਂ ਆਪਾਂ ਮੁੜੇ ਆਂਗੇ, ਫਿਰ ਆਪਾਂ ਦੋ ਵਜੇ ਚੌਲ ਖਾਦੇ ਨੇ, ਫਿਰ ਮੈਂ ਨਹਾਤਾ ਵੀ ਆ ਵਿੱਚ ਦੀ, ਫਿਰ ਆ ਤੁਹਾਨੂੰ ਲਿਆ ਕੇ ਦਿੱਤੇ ਤੇਲ ਸਰੋਂ ਦਾ ਤੇ ਦਾਲ।
ਰਾਤ ਤੱਕ ਤਾਂ ਕੱਢ ਦੋਗੇ।
ਹੂੰ ਹੁਣੀ ਕੱਢ ਦੇਣਾ ਮੈਂ ਤਾਂ ਦਸ ਮਿੰਟਾਂ 'ਚ।
ਉੱਤੇ ਜਾ।
ਅਚਨਚੇਤ ਅਚਨਚੇਤ ਦੇਖੋ ਇਹਨੂੰ, ਦਸਾਂ ਤੋਂ ਬਿਨਾਂ ਵੀਡੀਓ ਬਣਾਈ ਇਹਦੀ, ਲੈਵਣ ਲੱਗਿਆ ਪਿਆ ਸੀ।
ਕੀ ਹੈ?
ਪੜ੍ਹ ਲੈ ਪੇਪਰ ਪੰਜਾਬੀ ਦਾ ਤੇਰਾ ਕੱਲ ਨੂੰ।
ਇੱਕ ਚੈਪਟਰ ਰਹਿ ਗਿਆ ਬਸ, ਆਉਣ ਵਾਲਾ ਆਉਣ ਵਾਲਾ ਚੈਪਟਰ।
ਇਹਦਾ ਹੁਲੀਆ ਦੇਖੋ ਸੈਰ ਮੂੰਹ ਸੱਦ ਬੱਦ ਨਹੀਂ ਇਹਨੂੰ ਕੋਈ ਕੋਈ ਸੱਦ ਬੱਦ ਰਹੀ ਨਹੀਂ ਨਾ ਪੇਪਰਾਂ ਕਰਕੇ।
ਪੜ੍ਹ ਰਿਹਾ ਤਾਂ ਬਸ ਇੱਕ ਚੈਪਟਰ ਰਹਿ ਗਿਆ।
ਸਾਰਾ ਹੋ ਗਿਆ ਸਿਲੇਬਸ ਤੇ ਬਸ ਹੁਣ ਬਾਕੀ ਤੈਨੂੰ ਕੱਖ ਨਹੀਂ ਹੋਣਾ।
ਐਵੇਂ ਵੀ।
ਜਿਹੜਾ ਨਾ ਆਇਆ ਉਹੀ ਕਹਿੰਦਾ ਸਿਲੇਬਸ 'ਚ ਹੀ ਹੈ ਨਹੀਂ। ਜਿਹੜਾ ਜਿਹੜਾ ਇਹਨੂੰ ਗੁਰਮੇਹਰ ਨੂੰ ਨਾ, ਜਿਹੜਾ ਜਿਵੇਂ ਗੁਰਮੇਹਰ ਨੂੰ ਸੁਣਨ ਲੱਗ ਜਾਓ, ਉਹਨਾਂ ਨੂੰ ਨਾ ਆਵੇ ਉਹ ਤਾਂ ਕਹੂਗਾ ਇਹਦਾ ਸਿਲੇਬਸ 'ਚ ਹੀ ਹੈ ਨਹੀਂ।
ਓਏ, ਉਹ ਲੇਖਕਾਂ ਦੇ ਨਾਮ ਤਾਂ
ਜਾਂ ਪਤਾ ਕੀ ਕਹੂਗਾ, ਇਹ ਇਹ ਤਾਂ ਹਜੇ ਮੈਂ- ਇਹ ਸਰ ਨੇ ਕਿਹਾ ਸੀ ਆਉਣਾ ਹੀ ਨਹੀਂ।
ਸਰ ਦੀ ਗੱਲ ਨਹੀਂ, ਜਿਹੜਾ ਸਿਲੇਬਸ ਹੈ ਮੈਂ ਉਹੀ ਕਰਦਾ ਆ। ਲੇਖਕਾਂ ਦੇ ਨਾਮ ਤਾਂ ਆਉਂਦੇ ਹੁੰਦੇ ਨੇ, ਮੈਂ ਐਵੇਂ ਲਿਖਣ ਨਾ ਨਾਮ ਆਉਂਦਾ ਨਾ ਪਿਛੋਕੜ ਆਪਾਂ ਕੀ ਲੈਣਾ।
ਕੀ ਪਤਾ ਕੀ ਪਤਾ ਆ ਜਾਣ, ਕੀ ਪਤਾ ਆ ਜਾਣ।
ਉਹ ਲਿਖਿਆ ਹੋਇਆ ਬੋਰਡ ਆਉਂਦਾ ਨਹੀਂ ਆਉਂਦੇ।
ਅੱਛਾ ਪੱਡਣ ਰਹਿੰਦਾ। ਦੇਖੋ ਜੀ ਆਸੇ ਪਾਸੇ ਜੇ ਕੋਈ ਨਹੀਂ, ਛੁੱਟੀ ਕਰਕੇ ਨਾ ਸਾਰੇ ਆਪਣੇ ਆਪਣੇ ਘਰਾਂ ਨੂੰ ਗਏ ਆ। ਇੱਧਰ ਬਾਬਾ ਤਾਂ ਮੈਂ ਕਹਿੰਦੀ ਆ ਆਇਆ ਨਹੀਂ, ਹਫਤਾ ਹੋ ਗਿਆ। ਇੱਧਰਲੇ ਨਾਲ ਵਾਲੇ ਗੁਆਂਢੀ ਵੀ ਸਾਡੇ ਗਏ ਹੋਏ ਨੇ ਤੇ ਇਹਨਾਂ ਨੂੰ ਵੀ ਹਫਤਾ ਹੋ ਗਿਆ ਗਿਆ ਨੂੰ, ਕਿਉਂਕਿ ਪੇਪਰ ਬੱਚਿਆਂ ਦੇ ਪੂਰੇ ਹੋ ਗਏ ਕੰਪਲੀਟ, ਛੁੱਟੀਆਂ ਹੋ ਗਈਆਂ ਸਾਰਿਆਂ ਨੂੰ, ਚਲੇ ਗਏ ਆਪੋ ਆਪਣੇ ਪਿੰਡ। ਮਹਾਵੀਰ ਹੋ ਗਿਆ ਸਾਹਮਣੇ।
ਲਓ ਭਾਈ, ਪੈ ਗਿਆ ਸਾਰਾ ਸਾਗ ਸੂਗ ਕਿ ਰਹਿੰਦਾ ਹਾਲੇ?
ਇਹ ਸ਼ੁਰੂ ਕੀਤਾ ਮੈਂ, ਤੌੜੀ ਚ ਬਣਾਵਾਂਗੇ, ਤੌੜੀ ਚ ਅੱਜ ਥੋੜਾ ਜਿਹਾ ਸਾਗ ਆ, ਤੌੜੀ ਚ ਬਣ ਜਾਣਾ ਆਰਾਮ ਨਾਲ ਚੁੱਲ੍ਹੇ ਦੇ ਉੱਤੇ।
ਸ਼ੁਰੂ ਕੀਤਾ ਹਾਲੇ ਕੰਮ?
ਤੌੜੀ ਵਾਲਾ ਸਾਗ ਸਵਾਦ ਹੁੰਦਾ ਨਾ, ਤੌੜੀ ਵਾਲਾ ਸਾਗ ਸਵਾਦ ਹੁੰਦਾ। ਇਹ ਤਾਂ ਹਾਰਾ ਹੋਣਾ ਚਾਹੀਦਾ, ਬਹੁਤ ਸਵਾਦ ਵਧੀਆ ਬਣੇ। ਪਰ ਹਾਰੇ ਵਾਸਤੇ ਉਹ ਪਾਥੀਆਂ ਪੁੱਥੀਆਂ ਨਹੀਂ ਹੈਗੀਆਂ ਆਪਣੇ ਕੋਲ,
ਉਹ ਸੌਖਾ ਹੀ ਆ ਕੰਮ ਹਵਾਰੇ ਵਾਲਾ ਤਾਂ।
ਪਾਥੀਆਂ ਨਹੀਂ ਹੈਗੀਆਂ,
ਹੂੰ
ਇਹ ਔਖਾ ਹੋ ਜਾਂਦਾ। ਆਖਰੀ ਸਾਗ ਆ ਚਲੋ ਇਹ ਸਿਆਲਾਂ ਦਾ। ਹੁਣ ਛੋਲੇ, ਮੈਂ ਕਿਹਾ ਛੋਲੇ ਦਾ ਸਾਗ ਬਣਾ ਕੇ ਵੀ ਦੇਖ ਲਈਏ, ਸਰੋਂ ਦਾ ਤਾਂ ਬਣਾਈ ਜਾਂਦੇ ਆ। ਜੀ ਜੇ ਕਰਿਆ ਆ।
ਖਾਣ ਦਾ। ਪਰ ਸਵੇਰੇ ਮੈਂ ਭੁੱਲ ਗਈ, ਤੁਸੀਂ ਮੈਨੂੰ ਯਾਦ ਕਰਾਇਆ ਸਵੇਰੇ ਸਵੇਰੇ,
ਨਹੀਂ, ਇਹ ਸਾਰਾ ਚਾਕੂ ਨਾਲ ਹੀ ਕੱਟਤਾ, ਗਲ ਘੁਲ ਜੂਗਾ ਵਧੀਆ ਇਹ ਸਾਰਾ।
ਕਿਉਂਕਿ ਇਹ ਉਹੀ ਹੈ ਨਾ, ਪਾਲਕ ਪਾਲਕ ਮੇਥੀ ਆ, ਉਹ ਆਹ ਛੋਲਿਆਂ ਦਾ ਸਾਗ ਇੰਨਾ ਕੁ
ਚੁੱਲ੍ਹੇ ਵਧੀਆ ਬਣ ਜੂ ਇੰਨਾ ਕੀ। ਇਹ ਧੋ ਲਿਆ ਹੁੰਦਾ ਇਹ?
ਇਹ ਥੋੜਾ ਹੀ ਪੈਂਦਾ ਹੁੰਦਾ ਇਹ, ਕਿਉਂਕਿ ਇਹ ਨਾ ਢਿੱਡ ਦੁਖਣ ਲੱਗ ਜਾਂਦਾ ਇਹ ਵਾਲਾ ਖਾ ਕੇ, ਇਹ ਥੋੜਾ ਹੀ ਪੈਂਦਾ ਹੁੰਦਾ।
ਅੱਛਾ, ਓਕੇ ਜੀ, ਮੈਨੂੰ ਪਤਾ ਨਹੀਂ ਸੀ, ਧੰਨਵਾਦ।
ਜਿਹੜੀ ਮਸ਼ੀਨ ਹੈ ਟੋਕੀ ਟਾਕੀ ਵਾਲੀ ਮਸ਼ੀਨ ਆ, ਉਹ ਸਾਰਾ ਕੁਛ ਸਾਂਭਤਾ ਉੱਪਰ ਮੈਂ, ਤੇ ਮੈਨੂੰ ਐ ਨਹੀਂ ਪਤਾ ਸੀਗਾ ਵੀ ਸਾਗ ਬਣਾਉਣਾ ਕਿਹੜਾ।
ਆ ਤੇੜ ਆ ਗਈ ਚੁੱਲ੍ਹੇ 'ਚ, ਸਾਈਡ ਤੋਂ ਧੂੰਆਂ ਲੀਕ ਕਰਨ ਲੱਗ ਗਿਆ। ਦੇਖੋ,
ਉਹ ਤਾਂ ਪਹਿਲਾਂ ਹੀ ਆਈ ਹੋਈ ਸੀਗੀ। ਮਿੱਟੀ ਲਾਵਾਂਗੇ ਇਹਨੂੰ ਸਮਾਰ ਕੇ,
ਅੰਦਰ ਦੀ ਲਾਉਣੀ ਪੈਣੀ ਆ ਵੱਧ, ਬਾਹਰ ਦੀ ਵੀ ਲਾਉਣੀ ਪਊ ਹਨਾ। ਸੀਮੈਂਟ ਭਰ ਦੇਣਾ ਨਹੀਂ ਇਹ 'ਚ।
ਫਿਰ ਸਾਗ ਪੈਣਾ। ਪਾਲਕ ਮੇਥੇ ਪਏ ਆ।
ਭਾਈ ਬੀਬੀ ਮੋਠ ਪਾਉਣੇ ਭੁੱਲ ਹੀ ਗਏ, ਸਾਗ ਬਣ ਗਿਆ ਅੱਧੇ ਤੋਂ ਜ਼ਿਆਦਾ। ਕੀ ਗੱਲ ਹੋ ਗਈ?
ਮੋਠਾ ਮੋਠਾ ਦਾ ਰੌਲਾ ਕਦੋਂ ਦਾ ਪਿਆ ਆ, ਮੋਠ ਬੜਾ ਭੁੱਲ ਗਈ, ਹੁਣ ਹੁਣ ਯਾਦ ਆਇਆ ਮੈਨੂੰ।
ਡਕਾਰ ਆ ਗਿਆ ਵੀ ਚਾਹ ਪੀ ਕੇ ਮੈਨੂੰ ਵੀ। ਤੇ ਹੁਣ ਤੇ ਪਏ ਸੀ ਇਹ? ਅੱਛਾ, ਧੋ ਕੇ ਲਿਆਂਦੇ ਹੁਣ।
ਹੋਰ ਭੁੱਲ ਹੀ ਗਈ ਮੈਂ,
ਚੱਲ ਵਧੀਆ ਹੋ ਗਿਆ ਫਿਰ। ਹੈਂ,
ਅੱਧਾ ਸਾਗ ਬਣ ਗਿਆ। ਮੇਰਾ ਦਿਮਾਗ ਤਾਂ ਖਰਾਬ ਕੀਤਾ ਪਿਆ ਤੁਸੀਂ,
ਮੈਂ ਮੈਂ ਕਾਹਦੇ ਨਾਲ ਕਰਤਾ?
ਬੋਲੀ ਜਾਂਦੇ ਮੈਨੂੰ, ਟੋਕਾ ਟਾਕੀ ਕਰੀ ਜਾਂਦੇ ਮੇਰੇ ਸਾਰਾ ਦਿਨ।
ਲੈ, ਮੈਂ ਕੀ ਬੋਲੀ ਜਾਂਦਾ? ਮੈਂ ਤਾਂ ਕੁਝ ਨਹੀਂ ਕੀਤਾ ਹੈਗਾ। ਟੋਰ ਨਾਲ ਮਿੱਠੀ ਚਾਹ ਪੀ ਰਹੀ ਆ। ਫਾਈਨਲੀ ਬਲਜਿੰਦਰ ਲੱਗ ਹੀ ਗਈ ਕੱਢਣ।
ਹਾਂਜੀ, ਠੀਕ ਹੈ ਜੀ।
ਮੇਰੇ ਬਿਨਾਂ ਪੂਰੀ ਪੈਣੀ ਨਹੀਂ। ਚਾਰ ਦਾਣੇ ਕੱਢਿਆ ਸਵੇਰ ਦੇ ਬਾਰਾਂ ਵਜੇ ਦੇ।
ਕਿਉਂ ਮੇਰੇ ਇੰਨੇ ਕੁ ਰਹਿ ਗਏ ਆ ਸਾਰੇ, ਚਾਰ ਦਾਣੇ ਆ। ਲੈ, ਸਬਜ਼ੀ ਬਣੂਗੀ ਇੱਕ ਡੰਗ ਦੀ ਇਹਦੀ, ਇੰਨੇ ਨੇ ਇਹ।
ਜਿਸਕਾ ਕੰਮ ਉਸੀ ਕੋ ਸਾਜੇ,
ਚਲੋ ਲਓ ਚਾਜੋ ਫਿਰ ਕੰਮ ਲਾ ਲੈਣੇ ਇੱਥੇ। ਹੈਂ,
ਤਾਂ ਕਹਿੰਦਾ ਜਿਸਕਾ ਕੰਮ ਉਸਕੇ ਸਾਜੋ ਸਾਜੇ।
ਕਰੋ ਫਿਰ ਤੁਸੀਂ, ਕਰੋ ਫਿਰ, ਲਓ ਆ ਲਓ, ਸ਼ਾਬਾਸ਼, ਆ ਕਰੋ ਕਰੋ, ਸ਼ਾਬਾਸ਼।
ਮੈਂ ਤਾਂ ਕਰ ਹੀ ਲੈਣਾ, ਮੇਰੇ ਤਾਂ ਕੋਈ ਗੱਲ ਹੀ ਨਹੀਂ, ਮੈਂ ਤਾਂ ਕਰ ਹੀ ਲੈਣਾ, ਹੌਲੀ ਹੌਲੀ ਕਰ ਲੂੰ। ਕੰਮ ਕੁੰਮ ਦੀ ਪਰਵਾਹ ਨਹੀਂ ਕਰਦੇ ਆਪਾਂ, ਕੰਮ ਤਾਂ ਬੰਦੇ ਦਾ ਕਰਮ ਹੁੰਦਾ।
ਚਲੋ ਠੀਕ, ਹੂੰ ਠੀਕ ਹੈ, ਕਰੋ ਕਰਮ ਕਰੋ।
ਨਾਲੇ ਕੰਮ ਜਿੰਨਾ ਬਿਜੀ ਰਹਿੰਦੇ ਆ ਨਾ, ਉਹਨਾਂ ਦਿਮਾਗ ਆਪਣਾ ਸੈੱਟ ਰਹਿੰਦਾ।
ਉਹ ਅਪਸੈਟ ਹੋ ਜਾਂਦਾ ਹੈ।
ਨਹੀਂ ਹੋਰ ਬਸ ਕਿਤੇ ਨਾ ਕਿਤੇ ਘੁੰਮ ਜਾਂਦਾ ਆਪਣਾ ਦਿਮਾਗ, ਟੈਨਸ਼ਨ ਰਹਿੰਦੀ ਹੈ ਨਾ। ਸਮੇਂ ਆਪਣਾ ਕੰਮ 'ਚ ਬਿਜੀ ਰਹਿੰਦਾ, ਦਿਮਾਗ ਬਹੁਤ ਵਧੀਆ ਰਹਿੰਦਾ, ਸਹੀ ਟਿਕਾਣੇ ਰਹਿੰਦਾ।
ਹੂੰ
ਕੰਮ ਤਾਂ ਕਰਮ ਵਾਲਿਆਂ ਨੂੰ ਮਿਲਦਾ, ਜਿਹੜੇ ਵਿਹਲੇ ਬੈਠੇ ਉਹਨਾਂ ਨੂੰ ਪੁੱਛੋ,
ਉਹ ਅਪਸੈਟ ਹੋ ਜਾਂਦਾ ਹੈ। ਨਹੀਂ, ਅਪਸੈਟ ਹੋ ਜਾਂਦਾ ਦਿਮਾਗ।
ਹੋਰ ਸਭ ਦੇ ਹੋ ਜਾਂਦਾ। ਜੇ ਆਪਾਂ ਵਿਹਲੇ ਬਹਿ ਜਾਈਏ, ਆਪਣਾ ਦਿਮਾਗ ਕਿਤੇ ਨਾ ਕਿੱਥੇ ਕੋਈ ਘੁੰਮਦਾ, ਉਹ ਗੱਲ ਤੇ ਘੁੰਮ ਜਾਂਦਾ ਜਿਹੜੀ ਗੱਲ ਵੀਹ ਸਾਲ ਪੁਰਾਣੀ ਹੋਵੇ।
ਅੱਛਾ,
ਸਭ ਨਾਲ ਹੀ ਹੁੰਦਾ। ਕੰਮ 'ਚ ਲੱਗੇ ਰਹਿੰਦੇ, ਬਿਜੀ ਰਹਿੰਦੇ ਆਪਾਂ ਉਹਨਾਂ ਟਾਈਮ।
ਦਿਮਾਗ ਪਿੱਛੇ ਨੂੰ ਵੱਧ ਜਾਂਦਾ।
ਲੜਾਕੇ ਘਰ ਵਾਲੇ ਵੱਲ ਵੀ ਜਾਂਦਾ।
ਹੂੰ
ਮੇਰੇ ਘਰ ਵਾਲਾ ਖਾਸ ਕਰਕੇ ਲੜਾਕਾ, ਦੇਖਣ ਨੂੰ ਸਾਊ ਲੱਗਦਾ, ਲੜਾਕਾ ਬਹੁਤ ਹੈ ਬਹੁਤ।
ਉਹੀ ਬਦਨਾਮ ਆ ਘਰ ਵਾਲਾ।
ਜਿੰਨੇ ਮੇਰਾ ਬੰਦਾ ਨਾ ਦੇਖਣ ਨੂੰ ਸਾਊ ਆ, ਓਨਾ ਖਰਾਬ ਆ।
ਅੱਛਾ, ਇਹ ਤਾਂ ਕੋਈ ਨਹੀਂ ਕਹਿੰਦੀ ਵੀ ਮੇਰਾ ਚੰਗਾ, ਸਾਰੀਆਂ ਹੀ ਕਹਿੰਦੀਆਂ ਨੇ, ਜਿਹਨੂੰ ਮਰਜ਼ੀ ਪੁੱਛ ਲਓ।
ਚਲ ਕੋਈ ਗੱਲ ਨਹੀਂ।
ਤਾਂ ਕਹਿੰਦੇ ਸੀ ਘੰਟੇ 'ਚ ਬਣ ਜਾਊਗਾ ਇਹ।
ਕਿੰਨਾ ਟਾਈਮ ਹੋਇਆ ਤੁਹਾਨੂੰ ਪਤਾ ਸੀ? ਹਜੇ ਤੱਕ ਤੋਂ ਉੱਠੀ ਆ ਮੈਂ।
ਅੱਗ ਤਾਂ ਬੁਝੀ ਪਈ ਹੈਗੀ, ਹੁਣ ਮੱਚੀ ਆ।
ਬਣ ਜਾਣਾ ਅੱਧੇ ਘੰਟੇ ਤੱਕ, ਘੰਟੇ ਤੱਕ, ਅੱਧੇ ਘੰਟੇ ਤੱਕ ਬਣ ਜਾਣਾ।
ਬਲਜਿੰਦਰ, ਸਹੇਲੀਆਂ ਆ ਗਈਆਂ ਤੇਰੇ, ਰੌਲਾ ਪਾਈ ਜਾਂਦੀਆਂ ਨੇ। ਆਹ ਦੇ, ਆਹ ਦੇ, ਚੁੱਪ ਹੀ ਨਹੀਂ ਕਰਦੀਆਂ। ਇਹ ਤੋਤੇ ਆ ਨਾ।
ਇਹਦੇ ਸਾਥ ਬਹੁਤ ਦਿੱਤਾ, ਕੁਰਸੀ ਨੂੰ ਬੰਦਾ ਇਹਦੇ ਉੱਪਰ ਸੱਜਾ ਕੇ ਬਹਿ ਜਾਂਦਾ। ਇਹ ਸਾਨੂੰ ਇਹ ਸਾਨੂੰ ਸਰਫ ਨਾਲ ਮਿਲੀ ਸੀਗੀ।
ਹਮ, ਵਧੀਆ। ਜ਼ੀਰੋ ਜ਼ੀਰੋ ਡਾਟ ਲਿਖਿਆ ਹੋਇਆ ਨਾ ਸਰਫ ਨਾਲ।
ਉਹ ਸਰਫ ਵੀ ਵਧੀਆ ਵਾ। ਕਈ ਵਾਰ ਹੁੰਦਾ ਨਾ ਵੀ ਸਰਫ ਨਾਲ ਚੀਜ਼ ਜਿਹੜਾ ਚੀਜ਼ ਮਿਲਦੀ ਆਪਣੇ ਸਰਫ ਘਟੀਆ ਹੁੰਦੀ ਆ, ਸਰਫ ਬਹੁਤ ਵਧੀਆ। ਇਹ ਥੋੜੀ ਜਿਹੀ ਪੈਂਦੀ ਆ, ਕੱਪੜੇ ਨੇ ਖੇਰ ਦਿੰਦੀ ਆ ਪੂਰੇ। ਤੇ ਸਾਨੂੰ ਹੁਣ ਪੀੜੀਆਂ ਮਿਲੀਆਂ ਸੀ ਉਹਦੇ ਨਾਲ ਆਹ ਵਾਲੀਆਂ, ਬਹੁਤ ਮਜ਼ਬੂਤ ਮਜ਼ਬੂਤ ਹੈ, ਬਹੁਤ ਜ਼ਿਆਦਾ ਮਜ਼ਬੂਤ ਨੇ, ਨਾਲੇ
ਇੱਕ ਹੋਰ ਆ, ਦੋ ਲਈਆਂ ਸੀ ਆਪਾਂ ਇਹ ਪੀੜੀਆਂ ਵਾਲੀਆਂ।
ਦੂਜੀ ਪੀੜ੍ਹੀ ਕਿੱਥੇ ਹੈ?
ਉੱਚੀਆਂ ਨੇ। ਜਿਹਦਾ ਗੋਡਾ ਕੱਟ ਦੇਖਿਓ ਬਹਿ ਜਾਵੇ ਆਰਾਮ ਨਾਲ ਮੇਰੇ ਵਰਗਾ।
ਟੱਬ ਵੀ ਤਾਂ ਮਿਲਿਆ ਸੀ।
ਗੋਡੇ ਤੋਂ ਉਹਦੇ ਤੇ
ਉਹ ਮੈਂ ਟੱਬ ਵੀ ਤਾਂ ਮਿਲਿਆ ਸੀ।
ਹਾਂ, ਇੱਕ ਇੱਕ ਟੱਬ ਮਿਲਿਆ ਸੀ, ਟੱਬ ਨਹੀਂ ਮਿਲਿਆ ਨਹੀਂ ਸੀ ਟੱਬ।
ਆਪਾਂ ਟੱਬ ਆਪਣਾ ਆਪਸ਼ਨ ਸੀਗੀ।
ਉਹ ਨਾ ਵੀਰੇ ਦੀ ਦੁਕਾਨ ਆ, ਵੀਰੇ ਦੀ ਦੁਕਾਨ ਆ ਨਾ, ਉਹ ਤਾਂ ਬਸ ਧੱਕਣ ਨਾਲ ਲੈ ਆਉਂਦੇ ਅਸੀਂ ਹਰ ਚੀਜ਼।
ਹੂੰ, ਨਹੀਂ ਨਹੀਂ, ਆਪਸ਼ਨ ਸੀ ਨਾ, ਚਾਹਦੀ ਆ ਬੈਠਣ ਵਾਲੀ ਇਹ ਲੈ ਲਓ, ਚਾਹਦੀ ਉਹ ਲੈ ਲਓ, ਟੱਬ ਲੈ ਲਓ।
ਮਤਲਬ ਕਿ ਨਾ ਹਾਂ, ਚਾਹੇ ਟੱਬ ਲੈ ਲਓ।
ਹਾਂ,
ਫਿਰ ਇਹ ਟੱਬ, ਇੱਕ ਟੱਬ ਲੈ ਆਏ, ਇੱਕ ਸਰਫ ਦੇ ਪੈਕਟ ਨਾਲ, ਇੱਕ ਅਸੀਂ ਆਹ ਲੈ ਆਏ, ਪੀੜੀ ਲੈ ਆਏ। ਵਧੀਆ ਰਹਿੰਦੀ ਹੈ ਇਹ। ਪਰ ਮੈਂ ਆਏ ਆ ਵੀ ਜਿਹੜੀ ਸਰਫ ਨਾਲ ਚੀਜ਼ ਮਿਲਦੀ ਪਕੜੇ ਵੀ ਇਹ ਉਹ ਵਧੀਆ ਨਹੀਂ ਹੁੰਦੀ ਹੈਗੀ। ਸਰਫ ਵੀ ਵਧੀਆ ਵਾ, ਪਲੱਸ ਟੱਬ ਵੀ ਵਧੀਆ ਵਾ, ਪਲੱਸ ਇਹ ਵੀ ਵਧੀਆ, ਕੁਆਲਿਟੀ ਬਹੁਤ ਵਧੀਆ ਇਹਨਾਂ ਚੀਜ਼ਾਂ ਦੀ,
ਇਹ ਇਹਦੀ ਕੁਆਲਿਟੀ ਵਧੀਆ। ਹੂੰ,
ਮਾੜੀਆਂ ਨਹੀਂ ਹੈਗੀਆਂ।
ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ, ਵੈਸੇ ਹੀ ਗੱਲ ਕਰ ਰਹੇ ਹਾਂ ਅਸੀਂ
ਹਾਂ, ਪ੍ਰਮੋਸ਼ਨ ਨਹੀਂ ਹੈਗੀ, ਪ੍ਰਮੋਸ਼ਨ ਕਾਹਦੀ ਕਰਨੀ ਹੈ? ਪਰ ਲਈ
ਵੀ ਕਦੇ ਸਰਫ ਦੀ ਐਡ ਕਰਦੇ ਹਾਂ ਕਿਤੇ, ਐਸੀ ਕੋਈ ਗੱਲ ਨਹੀਂ ਹੈਗੀ। ਚੀਜ਼ ਵਧੀਆ ਕੁੱਲ ਮਿਲਾ ਕੇ।
ਨਹੀਂ ਲੈਣੀ ਹੋਵੇ ਸੱਤ ਮੰਗਾ ਸਕਦੇ।
ਆ ਥੋੜੇ ਜਿਹੇ ਬਚ ਗਏ ਸੀ, ਮੈਂ ਕਿਹਾ ਚੱਲ ਇੰਨੇ ਕੁ ਤੁਸੀਂ ਕੱਢ ਲਓ। ਥੋੜੇ ਜਿਹੇ ਬਚੇ ਸੀ, ਆ ਤਾਂ ਮੈਂ ਹੀ ਭਰਿਆ ਸਾਰਾ। ਪਤਾ
ਮੈਂ ਮੈਂ ਭਰਿਆ।
ਤੂੰ ਤਾਂ ਖੇਡ ਕੇ ਆਇਆ, ਹੁਣ ਘੱਟ ਆ ਸਵਾ ਮਾਰੀ ਜਾਂਦਾ। ਬਹੁਤ ਔਖਾ ਵੀ ਬੱਸ ਹੋ ਗਈ, ਨੌ ਦੁਖਣ ਲੱਗ ਗਿਆ ਹੈ ਬਲਜਿੰਦਰ।
ਨੌ ਦੁਖਣ ਲੱਗਦਾ ਇਹਨਾਂ ਚੀਜ਼ਾਂ ਨਾਲ।
ਮਟ- ਮਟਰ ਸੌਖੇ ਆ ਹਨਾ, ਮਟਰ ਸੌਖੇ ਕੱਢਣੇ ਇਹਦੇ ਮੁਕਾਬਲੇ।
ਹੂੰ ਪਰ ਇਹ ਕੱਢੇ ਕਢਾਏ ਇੱਥੇ,
ਮਹਾਂਵੀਰ ਕਹਿੰਦਾ ਮੈਂ ਕੱਢੇ, ਮਹਾਂਵੀਰ ਨੇ ਇੰਨੇ ਕੱਢੇ ਨਹੀਂ, ਜਾਂਦਾ ਬੈਠਾ ਹੋਇਆ ਇਹ।
ਪਰ ਇਹ ਕੱਢੇ ਕਢਾਏ ਇੱਥੇ ਬਹੁਤ ਮਹਿੰਗੇ ਮਿਲਦੇ ਆ ਨਾ ਆਰਸੀਐਫ ਦੇ ਗੇਟ ਮੂਹਰੇ, ਪਤਾ ਨਹੀਂ ਕਿਉਂ।
ਆਹ ਦੇਖ ਲੈ, ਉਹ ਤਾਂ ਬਾਲੇ ਮਹਿੰਗੇ ਆ, ਸਾਰੇ ਹੀ ਮਹਿੰਗੇ ਹੋਣਗੇ ਇਹ।
ਨਹੀਂ, ਸਾਰੇ ਨਹੀਂ ਆਉਣੇ।
ਕੀ ਰੇਟ ਮਿਲਦੇ ਆ
ਪਿੰਡਾਂ 'ਚ ਤਾਂ ਇਹ ਖੇਤਾਂ 'ਚ ਆਮ ਮਿਲ ਜਾਂਦੇ ਆ ਫ੍ਰੀ ਦੇ।
ਕੱਢੇ ਕਢਾਏ?
ਕੱਢੇ ਕਢਾਏ ਨਹੀਂ ਉਹਨਾਂ ਏਦਾਂ।
ਕੱਢਣੇ ਤਾਂ ਪੈਣਗੇ। ਹਾਂ,
ਤੇ ਉਹ ਕੱਢੇ ਕਢਾਏ ਤੇ ਕਿੰਨੇ ਮਹਿੰਗੇ ਮਿਲਦੇ ਆਰਸੀਐਫ ਦੇ ਗੇਟ ਮੂਹਰੇ।
ਇਹ ਆਪਾਂ ਨੂੰ ਇਹ ਚਾਲੀਆਂ ਦੀ ਮਿਲੀ ਇੱਕ ਗੁੱਟੀ ਜੀ।
ਹਾਂ, ਤੇ ਕੱਢੇ ਹੋਏ ਕਹਿੰਦੇ ਸੀਗੇ ਇੱਕ ਸੌ ਵੀਹ ਦੇ, ਇੱਕ ਸੌ ਤੀਹ ਦੇ ਖਣੇ ਇੰਨੇ ਕੁ ਸੀ, ਇੰਨੇ ਇੰਨੇ- ਇਹ ਤੋਂ ਘੱਟ ਸੀ।
ਭੋਰਾ ਕੁ ਸੀ ਉਹ, ਪਾਈਆ ਵੀ ਨਹੀਂ ਹੋਣੇ। ਐ ਤੋਂ ਅੱਧੇ ਸੀ। ਹਾਂ, ਲਿਫਾਫੇ 'ਚ ਪਾਏ
ਫੇਰ ਇੰਨੇ ਪੈਸੇ ਲਾਉਣ ਨੂੰ ਆਏ ਮਿਹਨਤ ਚੰਗੀ ਆ।
ਉਹਨਾਂ ਦੀ ਵੀ ਮਿਹਨਤ ਲੱਗੀ ਸੀ।
ਬੜੇ ਨਹੀਂ ਹਲੇ ਯਾਰ।
ਨਾ ਜੀ, ਖਾਣਾ ਸੀ, ਭੁੱਖ ਲੱਗੀ।
ਰੋਟੀ ਹੁਣ ਟਾਈਮ ਨਾਲ ਹੀ ਖਾ ਲਾਂਗੇ ਅੱਜ ਤਾਂ, ਸਾਢੇ ਛੇ ਸੱਤ ਵਜੇ ਖਾ ਲੈਣੀ ਆਪਾਂ।
ਫਿਰ ਗੇੜਾ ਕੱਢ ਕੇ ਆਵਾਂਗੇ ਰੋਟੀ ਖਾ ਕੇ, ਲੰਬਾ ਗੇੜਾ ਲਾ ਕੇ ਆਵਾਂਗੇ। ਅੱਜ ਸੈਰ ਵੀ ਨਹੀਂ ਹੋਈ ਸੰਡੇ ਕਰਕੇ।
ਇਹਦਾ ਟਾਈਮ ਲੱਗੂਗਾ।
ਲੱਗੂ ਹਲੇ ਟਾਈਮ?
ਹੂੰ,
ਬਣਿਆ ਨਹੀਂ ਹਲੇ।
ਹਾਲੇ ਨਹੀਂ ਬਣਿਆ।
ਪਾਣੀ ਤਾਂ ਪਾਇਆ ਨਹੀਂ ਹੈਗਾ ਵਿੱਚ ਇੰਨਾ ਪਾਣੀ, ਇਹ ਤਾਂ ਪਤਲਾ ਹੀ ਬਹੁਤ ਹੋ ਜਾਊਗਾ ਮੇਰੇ ਹਿਸਾਬ ਨਾਲ,
ਹਲੋ।
ਕਿ ਨਹੀਂ?
ਮੈਂ ਕਿਹੜਾ ਪਹਿਲੀ ਵਾਰੀ ਸਾਗ ਬਣਾਉਣ ਲੱਗੀ ਆ।
ਨਹੀਂ ਇਹ
ਡੇਲੀ ਪਾਠ ਕਰਿਆ ਕਰੂ ਫਿਰ ਇਹ ਪੇਪਰ ਬਾਅਦ ਤੇ ਪਹਿਲਾਂ ਉਸੇ ਪਾਠ ਤੇ ਲਾਉਣਾ ਵੀ ਰੋਜ਼ ਡੇਲੀ ਪਾਠ ਕਰ,
ਸਹੀ ਗੱਲ ਆ।
ਇਹ ਪਰ ਲੰਬਾ ਦਾ ਗਿਆ ਤਾਂ।
ਜਿੰਨਾ ਪਾਠ ਕਰੇਗਾ ਉਨਾ ਹੀ ਕੁਝ ਮਿਲਦਾ, ਉਨਾ ਹੀ ਫਲ ਮਿਲਦਾ ਉਹਦਾ।
ਹੂੰ ਹੂੰ ਹੂੰ।
ਆ ਯਾਰ ਹੱਥ ਬਹੁਤ ਚੱਲਦਾ ਕਹਿੰਦੇ ਭਾਈ ਬੀਬਾ ਤੇਰਾ, ਕੱਢਦੇ ਆ ਕੇ।
ਉਹ ਲੈ ਮੁਹਾਵਰੇ ਯਾਦ ਕਰਾਂ।
ਲੈ ਸ਼ਾਬਾਸ਼, ਆ ਰਹਿ ਗਏ ਇੰਨੇ ਕੁ।
ਚਲੋ ਆ ਜਾਓ,
ਨਹੀਂ ਹੱਥ ਮੇਰਾ ਚੱਲਦਾ ਨਹੀਂ
ਮੇਰੇ ਅੰਦਰ ਭਾਂਡੇ ਢੇਰ ਲੱਗਿਆ ਪਿਆ।
ਉੱਥੇ ਵੀ, ਹੱਥ ਸਾਰਾ ਚੱਲਦਾ ਹੀ ਬੜਾ। ਦੇਖ ਲੈ ਥੋੜੇ ਦਿਨਾਂ 'ਚ ਕਿੰਨਾ ਫਰਕ ਪੈ ਗਿਆ, ਚੁੱਲ੍ਹੇ ਮੂਹਰੇ ਬਹਿ ਨਹੀਂ ਹੁੰਦਾ ਹੈ, ਸੇਕ ਕਿੰਨਾ ਲੱਗਣ ਲੱਗ ਗਿਆ। ਕਿੰਨਾ ਕੁ ਚਿਰ ਘੁੱਟਣਾ ਪਊ ਇਹ, ਕਿੰਨਾ ਕੁ ਚਿਰ ਘੁੱਟਣਾ ਪਊ? ਲੈ ਹੱਸਣ ਲੱਗ ਗਈ ਹੈ।
ਥੋੜੀ ਗੱਲ ਹੀ ਹੈ ਜੀ ਸਸੁਰਾਲੀ ਚੁੱਲ੍ਹੇ ਮੂਹਰੇ ਬਹਿ ਨਹੀਂ ਹੁੰਦਾ,
ਕਿਉਂ ਬਈ ਨਹੀਂ ਹੁੰਦਾ ਕਿ ਚੁੱਲ੍ਹੇ ਮੂਹਰੇ ਦੇਖਲਾ ਸੇਕ ਕਿੰਨਾ ਲੱਗਦਾ ਹੁਣ। ਆ ਹੁਣ ਵੀਹ ਦਿਨ ਪਹਿਲਾਂ ਬੈਠਿਆ ਜਾਂਦਾ ਸੀਗਾ, ਵੀਹਾਂ ਦਿਨਾਂ 'ਚ ਹੀ ਪੂਰੇ
ਮੌਸਮ ਚੇਂਜ ਹੋ ਗਿਆ ਹੈ, ਟਾਈਮ ਲੱਗੂ।
ਆਲਣ ਪਾਤਾ ਸੀਗਾ, ਸਾਗ ਬਣ ਗਿਆ ਪੂਰਾ ਵਧੀਆ। ਟਾਈਮ ਹੋਇਆ ਛੇ ਵਜੇ ਦਾ। ਬਲਜਿੰਦਰ ਕਹਿੰਦੇ ਰੋਟੀਆਂ ਦਾ ਕੰਮ ਵੀ ਹੁਣੇ ਨਿਬੇੜ ਦਿੰਦੇ ਆਂਗੇ, ਵਧੀਆ ਵਿਹਲੇ ਹੋ ਜਾਗੇ ਟਾਈਮ ਤੇ, ਫਿਰ ਗੇੜਾ ਕੱਢ ਕੇ ਆਵਾਂਗੇ ਜਾ ਕੇ।
ਇਹ ਗੱਲ ਸੁਣਿਓ, ਜਦੋਂ ਤੁਸੀਂ ਫਰੂਟ ਖਾਣ ਲੱਗੇ ਸੀ ਉਦੋਂ ਤੁਸੀਂ ਚਾਕੂ ਲੈ ਕੇ ਆਏ ਸੀ ਨਿੱਕਾ ਕਾਲਾ, ਉਹ ਕਿੱਥੇ ਆ?
ਉਹ ਟੁੱਟਿਆ ਵਾ ਇੱਕ ਤਾਂ।
ਨਹੀਂ ਨਹੀਂ ਉਹ ਅੰਦਰ ਹੀ ਸੀ, ਅੰਦਰ ਰੱਖਤਾ ਸੀ ਉਹ ਤਾਂ ਮੈਂ।
ਉਹ ਵੱਡਾ ਵਾ, ਨਿੱਕਾ ਸੀ ਇੱਕ, ਲੱਭੇ ਨੀ ਮੈਨੂੰ ਚਾਕੂ, ਬਹੁਤ ਸੋਹਣਾ ਸੀ ਉਹ।
ਨਹੀਂ ਅੰਦਰ ਹੀ ਆ ਤਾਂ ਅੰਦਰ, ਉਹਦੇ ਵਿੱਚ ਪਲੇਟ 'ਚ ਪਿਆ ਤਾਂ ਸੀਗਾ ਜਿਹਦੇ 'ਚ ਉਹ ਪਪੀਤੇ ਦਾ ਛਿਲਕਾ ਸੀਗਾ।
ਇੱਕ ਤਾਂ ਟੁੱਟ ਗਿਆ ਅੰਮਾ ਕਾਲਾ।
ਪਿਆ ਵਾ? ਅੱਛਾ
ਹਾਂ ਵਧੀਆ ਬਣ ਗਿਆ ਸਾਗ ਤਾਂ ਪੂਰਾ।
ਦੇਖੋ, ਹਾਂ
ਬਹੁਤ ਮਿਹਨਤ ਕੀਤੀ ਵੀ, ਇਹ ਘੋਟਿਆ ਬਾਹਲਾ ਮੈਂ, ਬੱਸ ਕਰਾਤੀ ਮੇਰੀ ਬਾਹਾਂ ਦੁਖਣ ਲੱਗ ਗਈਆਂ। ਮੇਰੀ ਬੱਸ ਹੋਈ ਪਈ ਆ, ਘੋਟ ਘੋਟ ਕੇ ਚੀਜ਼ ਵਧੀਆ ਬਣਨੀ ਆ, ਇਹ ਸਵਾਦ ਹੀ ਤਾਂ ਬਣਨਾ।
ਸਾਗ ਵੈਸੇ ਵਧੀਆ ਬਣਨਾ, ਇੱਕ ਚੁੱਲ੍ਹੇ ਤੇ ਬਣਿਆ, ਇੱਕ ਤੌੜੀ 'ਚ ਬਣਿਆ ਹੋਇਆ ਹੈਨਾ।
ਚਲੋ ਕਹ ਸਵਾਦ ਬਣ ਜੇ, ਕ੍ਰੈਡਿਟ ਤਾਂ ਜਿੰਨਾ ਮਰਜ਼ੀ ਲੈ ਲਓ ਤੁਸੀਂ। ਹੈਂ
ਨਹੀਂ ਬਣਨਾ ਹੀ ਸਵਾਦ ਆ।
ਮੇਰਾ ਤਾਂ ਕੜੀ ਪੱਤੇ ਵਾਲਾ ਕੰਮ ਆ ਨਾ, ਧਨੀਏ ਵਾਲਾ ਕੰਮ ਆ, ਉੱਪਰ ਦੀ ਪਾ ਕੇ ਖੁਸ਼ਬੂ ਖਿਲਾਰ ਦਿੰਦਾ ਬਸ ਮੈਂ।
ਨਿਆਣੇ ਵੀ ਨਿਆਣੇ ਵੀ ਖੁਸ਼ ਹੋ ਗਏ।
ਲੋਕ ਅੱਗ ਤਾਂ ਬਲੀ ਪਈ ਆ, ਨਾਲੇ ਵਧੀਆ ਰੜੂਗੀ ਅੰਦਰ ਨਾ, ਗੈਸ ਤੇ ਰੜਦੀ ਨਹੀਂ ਹੈਗੀ ਵਧੀਆ ਰੋਟੀ।
ਉਹ ਸਾਡੀ ਬੇੜੀ ਜਿਵੇਂ ਆਪ ਰੋਟੀ ਪਕਾਉਣ ਲੱਗਣਾ ਹੁੰਦਾ, ਇਹ ਬਹਿ ਗਿਆ ਚੌੜਾ ਹੋ ਕੇ ਮੂਹਰੇ
ਹੂੰ
ਕਿਤੇ ਲੈ
ਰੋਟੀਆਂ ਲਾ ਦੇ, ਬਹਿ ਜਾ ਬੀੜੀ ਦੇ ਨਾ ਵੀ ਨਾ। ਚੌਲ ਖਾ ਲੈ, ਦੇਖ ਲੈ ਊਂ ਇਹ ਚ ਕਦੇ ਜੇ ਖਾਂਦਾ ਹੁਣ ਇਹਨੇ ਖੇਡ ਤੇ ਲੱਗਣਾ। ਆ ਲੈ ਕੇ ਬਹਿ ਗਿਆ ਵਿੱਚ ਸਿੱਟੂ ਸਾਰੇ ਇਹ,
ਇਹਦੇ ਵਿੱਚ ਵਿੱਚ ਸਿੱਟੇ ਤਾਂ ਕਿ ਉਹ ਕੱਚੇ ਆ ਤਾਂ ਅੱਗ ਵਜਾਉਣਗੇ।
ਇਹਨੇ ਖੇਡ ਤੇ ਲੱਗੂ ਹੁਣ ਇਹ, ਆ ਸਾਰੇ ਵਿੱਚ ਸਿੱਟਣੇ ਇਹਨੇ ਹੁਣ।
ਓਏ ਵੀ ਕ੍ਰਿਕਟ ਵਾਲਾ ਬੰਦਾ ਮਰ ਗਿਆ, ਤੈਨੂੰ ਤਾਂ ਇੱਕ ਕੱਲ ਸਰਚ ਕਰ ਕਰ ਦੇਖਦਾ ਸੀ।
ਪਤਾ ਮੈਨੂੰ।
ਬਸ ਕਿਹਾ ਤਾਂ ਹੈਗਾ, ਮੈਂ ਕਹੀ ਨਹੀਂ ਬਸ।
ਉਹ ਕਹਿੰਦਾ ਆਉਣ ਦੇ। ਆ ਲੈ ਓਏ।
ਲੋ ਜੀ, ਚੁੱਲ੍ਹੇ ਤੇ ਬਹਿ ਕੇ ਰੋਟੀਆਂ ਬਣ ਚੁੱਲ੍ਹੇ ਚੁੱਲ੍ਹੇ ਤੇ ਬਹਿ ਕੇ ਚੁੱਲ੍ਹੇ ਦੇ ਕੋਲ ਬਹਿ ਕੇ ਰੋਟੀਆਂ ਪਕਾ ਰਹੇ ਹਾਂ ਅੱਜ ਬਾਹਰ, ਤੇ ਸਾਗ ਵੀ ਬਾਹਰ ਬਣਾਇਆ ਤੌੜੀ ਦੇ ਵਿੱਚ। ਇਹ ਜਿਹੜਾ ਮਤਲਬ ਏਦਾਂ ਰੋਟੀ ਬਣਾ ਕੇ ਨਾ ਮੈਨੂੰ ਤਾਂ ਬੜਾ ਨਜ਼ਾਰਾ ਆਉਂਦਾ, ਬਾਕੀ ਮੈਨੂੰ ਪਤਾ ਨਹੀਂ ਕਿਸੇ ਦਾ। ਤੇ ਸਾਗ ਪਤਾ ਨਹੀਂ ਕਿਹੋ ਜਿਹਾ ਬਣਿਆ, ਹੁਣ ਦੱਸਣਗੇ ਇਹ।
ਓਏ ਰਾਮੂ,
ਰੋਟੀ ਬਣਾਈ ਅੱਜ, ਰੋਟੀ ਬਣਾਈ ਅੱਜ
ਰੋਟੀ ਸਵਾਦ ਹੀ ਬਹੁਤ ਲੱਗਦੀ। ਕੀ ਚਾਹੀਦਾ?
ਉਹਦਾ
ਅਹ ਜਵਾਰ ਦਾ ਆਟਾ, ਛੋਲਿਆਂ ਦਾ ਆਟਾ,
ਚਮਚੇ ਤਾਂ ਸਾਰੇ ਖਰਾਬ ਕਰੀ ਜਾਂਦੇ, ਉਹਨਾਂ ਨੂੰ ਕਰ ਹੋਰ।
ਉਹਦਾ ਵਾ ਪਾਪਾ, ਫੜਾ ਦੋ ਉਹਨੂੰ।
ਕਣਕ ਦਾ ਆਟਾ ਮਿਕਸ ਕਰਕੇ।
ਇੱਧਰ ਇੱਧਰ ਇੱਧਰ। ਆਪਦਾ ਸਾਗ ਪਾ ਲਈਏ।
ਬਈ ਜਿੰਦੇ ਲੱਗੇ ਪਏ ਆ, ਬਹੁਤ ਟੇਸਟੀ ਬਣਾ ਸਾਗ ਵਾਲੇ। ਹੈਂ, ਪੂਰਾ ਨੂਣ ਮਿਰਚ ਇੱਕ ਨੰਬਰ ਆ ਜਾਵੇ।
ਸੱਚੀ ਟੇਸਟੀ ਬਣਿਆ,
ਇੱਕ ਰੋਟੀ ਦਿਖਾਵਾਂ ਖਾ ਕੇ, ਠੰਡਾ ਹੀ ਆ, ਖਾਧਾ ਜਾਊਗਾ।
ਮੈਨੂੰ ਦੇਖ ਲਓ ਕਿੰਨਾ ਸਾਗ ਪਾਤਾ ਮਹਾਂਵੀਰ ਨੇ,
ਇੱਕ ਰੋਟੀ ਖਾਣੀ।
ਲੈ
ਬਹੁਤ ਦੂਰ ਆ।
ਕਿਉਂ, ਪੂਰਾ ਇੱਕ ਨੰਬਰ ਚੀਜ਼ ਬਣੀ ਅੱਜ ਤਾਂ।
ਜਨ ਸੇ ਕੋਈ ਸਪਨਾ।
ਮਾਮੀ ਨੇ ਸਾਗ ਬਹੁਤ ਪਾ ਲਿਆ,
ਮੈਂ ਇੱਕ ਰੋਟੀ ਖਾਣੀ ਆ।
ਬਹੁਤ ਸਾਗ ਪਾਈ ਬੈਠਾ ਮਾਮੀ, ਇੰਨਾ ਚਮਚਾ ਇੱਕ।
ਕਿੰਨਾ ਕੁ ਪਾਇਆ?
ਮੈਂ ਇੱਕ- ਮੈਂ ਇੱਕ ਰੋਟੀ ਖਾਣੀ ਆ।
ਬਿੱਠ ਕਵਾਈ ਬੈਠਾ ਬਿੱਠ। ਇਹ ਜੇ ਤਾਂ ਚਿੜੀ ਬਿੱਠ ਕਰ ਦਿੰਦੀ ਆ।
ਵਧੀਆ ਕਰ ਲਿਆ, ਉਹਨੇ ਜ਼ਿਆਦਾ ਖਾ ਲਿਆ।
ਬੁਲਾਉਂਦੇ ਆ ਕਿ ਉਹ ਨੂੰ
ਰੋਟੀ ਖਾ ਲੈ।
ਖਾਣਾ।
ਪਹਿਲਾਂ ਤਾਂ ਐਂ ਕਰਿਆ, ਕਹਿੰਦਾ ਰੋਟੀ ਮਿਲੂਗੀ, ਕਹਿੰਦਾ ਚੌਲ ਖਾ ਕੇ ਫੇਰ ਖਾਣੀ ਆ।
ਮੈਨੂੰ ਦੇਖੋ ਇੰਨਾ ਖਾਣਾ ਚਾਹੀਦਾ, ਮਹਾਂਵੀਰ ਖਾਂਦਾ ਨਹੀਂ ਇੰਨਾ ਸਾਗ।
ਮੈਂ ਤਾਂ ਇੰਨਾ ਵੀ ਨਹੀਂ ਖਾਣਾ। ਉਹ ਵੀਡੀਓ ਬਣ ਰਹੀ ਸੀ, ਕੱਟ ਕਰਦੇ ਹਾਂ।
ਪੂਰਾ ਸਵਾਦ ਆ ਵੀ। ਅੱਜ ਤਾਂ ਜੀ ਕਰਦਾ ਰੋਟੀਆਂ ਤਿੰਨ ਚਾਰ ਖਾ ਲਈਏ,
ਚੁੱਲ੍ਹੇ ਪੂਰੇ ਬਹਿ ਕੇ ਰੋਟੀ, ਚੁੱਲ੍ਹੇ ਪੂਰੇ ਬਹਿ ਕੇ ਰੋਟੀ ਖਾਣ ਦਾ ਨਜ਼ਾਰਾ ਆ ਜਾਂਦਾ ਹੈ ਨਾ।
ਰੋਜ਼ ਹੀ ਬਣਾਇਆ ਕਰਾਂਗੇ ਚਲੋ,
ਸਵਾਦ ਹੀ ਬੜੀ ਲੱਗਦੀ ਆ।
ਹੂੰ,
ਆਹੀ ਥੋੜੇ ਦਿਨ ਬਣਨੇ ਆ, ਮੁੜ ਕੇ ਤਾਂ ਗਰਮੀ ਆਣੀ, ਫਿਰ ਕਿੱਥੇ ਬਹਿ ਹੋਣਾ ਇਹ ਟਾਈਮ ਨੂੰ।
ਗਰਮੀ ਹੁੰਦੀ ਆ, ਪਰ ਉਹਦੇ ਅੰਦਰ ਵੀ ਗਰਮੀ ਹੁੰਦੀ ਆ, ਫਿਰ ਬਾਹਰ ਹੀ ਵਧੀਆ ਲੱਗਦਾ ਇਸ ਵੇਲੇ।
ਹੂੰ,
ਪਰ ਉਹਦਾ ਅੱਗ ਦਾ ਸੇਕ ਆਊ ਨਾ।
ਅੰਦਰ ਤਾਂ ਗਰਮੀ ਹੁੰਦੀ ਆ।
ਹਾਂ, ਅੱਗ ਦਾ ਸੇਕ ਆਊਗਾ।
ਮੈਂ ਆਟਾ ਭੁਰਦਾ ਵਾ ਨਾ।
ਲੈ
ਹੂੰ।
ਹੋ ਗਈ ਇਹ ਚੋ ਪਾ ਹੋਰ
ਤੂੰ ਭੋਰ ਰਿਹਾ ਓਏ, ਆਪੇ ਨਹੀਂ ਭੁਰਦਾ।
ਆਟਾ ਮਿਕਸ ਕੀਤਾ ਹੈ ਛੋਲਿਆਂ ਦਾ ਇਹ 'ਚ।